ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅਜੀ ਦੀ ਕਥਾ ਬਹੁਤ ਅਹਿਮ ਹੈ ਅਜੀ ਦੀ ਕਥਾ ਦੇ ਅੰਦਰ ਅਸੀਂ ਹਨੂਮਾਨ ਜੀ ਦੇ ਬਾਰੇ ਜਾਣਾਂਗੇ ਕਿ ਹਨੂਮਾਨ ਜੀ ਮਨੁੱਖ ਸੀ ਜਾਂ ਕਿ ਬੰਦਰ ਹੈ ਹਨੂਮਾਨ ਦਾ ਆਖਰ ਕੀ ਹੈ ਸੱਚ ਜਿਹੜਾ ਅਸੀਂ ਡਰਾਮੇ ਫਿਲਮਾਂ 'ਚ ਦੇਖਨੇ ਆ ਕਿ ਉਹ ਸੱਚ ਜਾਂ ਕੁਝ ਹੋਰ ਹੈ ਸੱਚ ਗਿਆਨੀ ਸੰ ਸਿੰਘ ਮਸਕੀਨ ਉਹਨੇ ਕਹਿੰਦੇ ਐ ਕਿ ਹਿੰਦੂਆਂ ਨੂੰ ਹਨੂਮਾਨ ਦੇ ਬਾਰੇ ਦੱਸਣਾ ਨਹੀਂ ਆਇਆ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ ਸੰਤ ਸਿੰਘ ਮਸਕੀਨ ਰਾਂ ਦੇ ਕੋ ਜਾਣਾਂਗੇ ਕਿ ਆਖਰ ਹਨੂਮਾਨ ਨੇ ਸੀਤਾ ਜੀ ਦੀ ਦਿੱਤੀ ਮਾਲਾ ਦੇ ਕਿਉਂ ਟੁਕੜੇ ਟੁਕੜੇ ਕਰ ਦਿੱਤੇ ਹਨੂਮਾਨ ਨੇ ਆਪਣਾ ਸੀਨਾ ਕਿਉਂ ਚੀਰ ਦਿੱਤਾ ਹਨੂਮਾਨ ਨੇ ਸਿੱਧੇ ਅੱਗੇ ਕਿਉਂ ਉਸਨੇ ਬੁਰੇ ਸ਼ਬਦ ਕਿਹਾ ਹੈ ਜਾਂ ਬਤਮੀਜ਼ਗੀ ਕੀਤੀ ਵੀਰੋ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਰਹਿ ਜਾਣਾਂਗੇ ਸੁਚਾਲਕੇ ਵਧੀਆ ਦੇਣ ਦਿਸਤਵਾਰ ਚਾਣ ਫਿਰ ਇਹ ਕਿਉਂ ਰਖੇ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸ਼ਰੀਰ ਦੇ ਸ਼ਰਾਮ ਨਹੀਂ ਤਾਂ ਮੈਨੂੰ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰਦਾ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੇ ਹਮ ਹైదరాబాద్ ਨੇ ਬਹੁਤ ਵੱਡਾ ਮੁਸ਼ਾਇਰਾ ਰੱਖਿਆ ਉਸ ਮੁਸ਼ਾਇਰੇ ਚ ਮਿਰਜ਼ਾ ਗਾਲਬ ਵੀ ਪਹੁੰਚਿਆ ਸੀ ਪੁਰਾਣੀ ਗੱਲ ਤੇ ਗਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਸ ਸ਼ਾਇਰ ਸੀ ਇਕਬਾਲ ਵੀ ਕਹਿੰਦਾ ਹੈ ਕਿ ਗਾਲिब ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੈ ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਮੂੰਹ ਜ ਨਹੀਂ ਪਤਾ ਮੈਨੂੰ ਚੱਲਣਾ ਸੀ ਕਹਿੰਦਾ ਮੈਂ ਬੁਲੇਖੇ ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਤੱਕ ਲੈ ਜਾਣੀਆਂ ਪੈਂਦੀਆਂ ਇਹ ਦਰਬੀ ਨਹੀਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ ਜੋ ਗੱਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ ਇੱਕ ਵਾਲ ਕਹਿੰਦਾ ਇਸ ਬੰਦੇ ਨੂੰ ਪੜ ਕੇ ਮੈਨੂੰ ਪਤਾ ਚਲਿਆ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਲੰਦੀਆਂ ਨੂੰ ਵੀ ਛੂ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਗਾਲਬ ਅਤਿਅੰਤ ਮੁਫਲਿਸ ਮੁਸ਼ਾਇਰੇ ਤੋਂ ਬਾਹਰ ਆਇਆ ਤੇ ਇੱਕ ਖਾਨਵਾਰ ਪਹਾੜਾਂ ਦੇ ਸੀਨੇ چیر ਕੇ ਹੀਰੇ ਲੱਭਦਾ ਹੁੰਦਾ ਸੀ ਅਜੇ ਵੀ ਗੋਲਕੁੰਡਾ ਦੀਆਂ ਪਹਾੜੀਆਂ ਦੇ ਵਿੱਚ ਲੋਕ ਹੀ ਲੱਭਦੇ ਨੇ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਂ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਂ ਹੈ ਪੰਨਾ ਕੋਈ 30000 ਬੰਦੇ ਉਹਨਾਂ ਦਾ ਧੰਦਾ ਹੀ ਹੈ ਉੱਥੇ ਹੀਰੇ ਪੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ ਮਿਲਦੇ ਨੇ ਛੋਟੇ-ਛੋਟੇ ਦੇ ਬੁਥੇਰਿਆਂ ਨੂੰ ਮਿਲਦੇ ਨੇ ਕਦੀ-ਕਦੀ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਹੈ ਉਹ ਸ਼ਹਿਰ ਦਾ ਨਾਂ ਹੀ ਹੈ ਪੰਨਾ ਇਹ ਕੰਮ ਦੰਦਾ ਹੀ ਹੈ 30000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਦੇ ਚੋਂ ਹੀਰੇ ਲੱਭਦੇ ਰਹਿੰਦੇ ਨੇ ਪੰਨੇ ਲੱਭਦੇ ਰਹਿੰਦੇ ਤੇ ਹైదరాబాద్ ਦੇ ਨੇੜੇ ਵੀ ਇਸ ਤਰ੍ਹਾਂ ਦੇ ਖੋਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਵਾਲਿਬ ਨੂੰ ਕਿਹਾ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਪਹਾੜਾਂ ਦੇ ਸੀਨੇ چیر ਕੇ ਹੀਰੇ ਕਿਵੇਂ ਲੱਭੀਦੇ ਨੇ

ਜੋ ਆ ਹੂੰ ਜੋ ਜੋਹਰ ਕਾ ਜਿਗਰ ਕਿਆ ਹਮਨੇ ਹੀ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਕਹਿੰਦਾ ਪਹਾੜਾਂ ਦੇ ਸੀਨੇ ਤੇ ਮੈਂ ਤਾਂ چیرਾਂ ਜਿਵੇਂ ਆਪਣਾ ਸੀਨਾ ਨਾ ਰਖਦਾ ਤੂੰ چیر ਪਹਾੜਾਂ ਦੇ ਸੀਨੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ چیرਾਂਗਾ ਆਪਣਾ ਸੀਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ हिंदुआं नु ਸਮਝਾਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਬਈ ਹਨੂਮਾਨ ਨੇ ਆਪਣਾ ਸੀਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਬਹਿ ਰਿਹਾ ਪਰ ਮਿਥਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ પ્રસન્ન ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਇਤੋਂ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਹਨ ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਵਿੱਚ ਇਹ 12ਵਾਂ ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ਬਾਨ 'ਚੋਂ ਨਿਕਲਿਆ ਵਾ ਨਾ ਰਹਾ ਬੰਦਰ ਨਹੀਂ ਸੀ ਇਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆਂ ਵਨਨਰ ਜੰਗਲ ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ ਵਾਨਰ ਵਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਨਨਰ ਜੰਗਲ ਦਾ ਆਦਮੀ ਜੰਗਲ ਦੇ ਚ ਰਹਿਣ ਵਾਲਾ ਮੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਉੱਚੀ ਜਨਗਈ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ মালা ਦਿੱਤੀ ਔਰੇ ਮਾਲਾ ਰਾਮ ਨੂੰ ਵੀ ਬੜੀ ਪਿਆਰੀ ਹੈ ਉਹਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਨ ਕਰ ਰਹੇ ਤੋੜੀ ਜਾ ਰਹੇ ਤੋੜੀ ਜਾ ਰਹੇ ਕਿਉਂ ਹਨੂਮਾਨ ਕੇੰਦਰ ਮੈਂ ਰਾਮ ਦੇਖ ਰਹੇ ਇਹਦੇ ਚ ਰਾਮ ਹੈ ਕਿ ਨਹੀਂ ਤੋ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਏ ਜੜਤ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜ ਨਹੀਂ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਤੇ ਸਮਝ ਹੋਣੀ ਚਾਹੀਦੀ ਮਾਲਾ ਚੁੱਕ ਕੇ ਭਰੇ ਭਾਈ ਕਹਿੰਦੇ ਕਿ ਜਿਹਦੇ ਚ ਆਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ। ਐ ਲੋ ਫਿਰ। ਉਹ ਸੀਤਾ ਵੀ ਪੜੀ ਲਿਖੀ ਸੋ ਜਵਾਨ। ਕਹਿੰਦੇ ਕਿ ਹਨਵੰਦ ਇਹ ਸਰੀਰ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ। ਅਗਨੀ ਜੜ ਹੈ, ਪਾਣੀ ਜੜ ਹੈ, ਧਰਤੀ ਜੜ ਹੈ। ਆਕਾਸ਼ ਜੜ ਹੈ, ਪਵਨ ਜੜ ਹੈ। ਤੇ ਪੰਜ ਤਤਾਂ ਦਾ ਇਹ ਸਰੀਰ ਹੈ। ਤੇ ਜਿਸ ਵਿੱਚ ਰਾਮ ਨਹੀਂ ਹੈ। ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ। ਇਹਰੇ ਸਰੀਰ ਕਿਉਂ ਰੱਖਿਆ ਹੈ ਇਹ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰਦਾ ਉਹ ਥੋੜੀ ਰੋਸ ਦੀ ਚਾਹੀਏ ਬੇਇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀ ਦੀਏ ਨਾ ਸਮਝੀਦੀ ਨਹੀਂ ਕਰ ਰਹੀ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸ਼ਰੀਰ ਦੇ ਸ਼ਰਾਮ ਨਹੀਂ ਤਾਂ ਮੈਨੂੰ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦਿਆਂ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੇ ਗੁਰਮੁਖ ਰੋਮ ਰੋਮ ਹਰ ਦਿਆਵੇ ਕਈ ਦਫਾ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਿਹਾ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸ ਨੂੰ ਗੁਜ਼ਾਰੀਏ ਕਿੱਥੇ ਇੰਨਾ ਪਿੱਛੇ ਹੜ ਆ ਰਿਹਾ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ ਪ੍ਰੇਮ ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਪੈ ਜਾਂਦੀ ਇੱਕ ਇੱਕ ਰੌਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਵਿੱਚ ਪੜ੍ਹਿਆ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀਏ ਬਚਪਨ ਤੋਂ ਮੈਂ ਮੰੰਦਾ ਨਹੀਂ ਸੀ ਐਸਾ ਮੈਂ ਮੰੰਦਾ ਨਹੀਂ ਸੀ ਪੜ੍ਹਿਆ ਮੈਂ ਸਵਾਮੀ ਰਾਮ ਤੀਰਥ ਬਾਰੇ ਵੀ ਸੀ ਪੜ੍ਹਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ ਸੰਤ ਬਾਬਾ ਅਤਰ ਸਿੰਘ ਦੇ ਕਮਰੇ ਚਲਾ ਗਿਆ ਗਿਆ ਇਸ ਵਾਸਤੇ ਕਮਰੇ 'ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਤੇ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦੇ ਚ ਨੇ ਕੋਈ ਹੋਰ ਆਦਮੀ ਚਲਾ ਗਏ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸ ਨੂੰ ਬੈਠਣਾ ਚਾਹੀਦਾ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚ ਚਲਾ ਗਏ ਭਈ ਉਹਨਾਂ ਮੈਂ ਕਹਾ ਉਹ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਹਰ ਆ ਕੇ ਬੈਠ ਕਿਸੇ ਹੋਰ ਕਮਰੇ ਚ بیٹھ जिथे बा जी सुते बहन उथे जपद बाबा जी ने और शरीर आवाज आ रही है वाहे गुरु वाहे गुरु मुंह बंद से एक एक रोम रसना बनी हुई तो रोंग टे खड़े सभ्यासिया को मैं सुनिया और ये भगत माल पड़े ਲੈਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਨੇ ਪਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਦੇ ਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾਸੀਰਾ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਕਿ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪ੍ਰਾਣ ਰਾਹੀਂ ਪ੍ਰਾਣ ਰਾਹੀਂ ਜਿਵੇਂ ਵੀ ਸੰਤ ਦੇ ਕਲਾਮ ਰਾਂਹੀਂ اے ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੰਦਾ ਤੂੰ ਸਿਰਫ ਦੋਈ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਵਰਜਨ ਦੇ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਇਹ ਪ੍ਰਭ ਮੈਨੂੰ ਕਰੋੜਾ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਵਨਾਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ ਆਨੰਦ ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ بڑے ਛੋਟੇ ਨੇ ਮੈਨੂੰ ਕਰੋੜਾਂ ਕੰਨ ਦੇ ਮੈਂ ਹਰ ਪਾਸੇ ਸੁਣ ਪਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾਂ ਜ਼ੁਬਾਨਾਂ ਦੇ ਕੀ ਇੱਕ ਜ਼ੁਬਾਨ ਦਿੱਤੀ ਤੇਰੇ ਨਾਮ ਜਪਣ ਦੇ ਜੀਤਨਾ ਰਸ ਇਤਨਾ ਆਨੰਦ ਇੱਕੋ ਹੀ ਜ਼ੁਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਨੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਮਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਗੁਰਮੁਖ ਰੋਮ ਰੋਮ ਹਰਦੇ ਆਵੇ ਧੀੜੀ ਗੜਵਾਲੰ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਵੀ ਰੋਮ ਰੋਮ ਵਿੱਚੋਂ ਰਾਮ ਦੀ ਧੁਨ ਨਿਕਲੀ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਹੋਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ ਮੈਂ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ ਸਵਾਮੀ ਰਾਮ ਦੀ ਤੋ ਕਹਿਣ ਤੋਂ ਮਰਾਦ ਜਦ ਰੋਮ ਰੋਮ ਦੇ ਚਾਂ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਸਰੀਰ ਭਾਵੇਂ ਜੜ ਹੈ ਹਨਵੰਤ ਇਸ ਜੜ ਦੇ ਵਿੱਚ ਵੀ ਰਾਮ ਹੈ ਭਾਵੇਂ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗ੍ਹਾ ਨਹੀਂ ਜਿਹਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਹੈ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ ਗਾਲਬ ਕਹਿੰਦਾ ਸੁਖਨ ਕਿਆ ਕਹਿ ਨਹੀਂ ਸਕਤੇ ਜੋ ਆ ਹੂੰ ਜੋ ਜੋਹਰ ਕ ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਪਹਾੜਾਂ ਦੇ ਸੀਨੇ ਮੈਂ ਤਾਂ ਚੀਰਾ ਜਿਵੇਂ ਆਪਣਾ ਸੀਨਾ ਨਹੀਂ ਰਖਦਾ ਜਦ ਵੀ ਪ੍ਰਭੂ ਦਾ ਨਾਮ ਪ੍ਰਗਟ ਆਉਂਦਾ ਆਪਣੇ ਸੀਨੇ ਚ ਪ੍ਰਗਟ ਆਉਂਦਾ ਹੈ ਖੁਦਾਈ ਕਰਨੀ ਪੈਂਦੀ ਹੈ ਠੀਕ ਹੈ ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ ਇਹ ਜ਼ਮੀਨ ਨੇ ਬੜਾ ਅਨਧਨ ਦਿੱਤਾ ਹੈ ਪਹਾੜਾਂ ਨੇ ਬਹੁਤ ਕੁਝ ਦਿੱਤਾ ਹੈ ਸਾਗਰ ਨੇ ਬਹੁਤ ਕੁਝ ਦਿੱਤਾ ਔਰ ਦੇ ਰਿਹਾ ਹੈ। ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲੈ ਆਏ ਪਤਾ ਕੱਲ ਕੀ ਲੈ ਆਵੇ। ਲੇਕਿਨ ਜੋ ਕੁਝ ਵੀ ਲੈ ਆਏਗਾ ਲੋੜਾਂ ਦੀ ਪੂਰਤੀ ਹੋਵੇਗੀ, ਆਨੰਦ ਨਹੀਂ ਮਿਲੇਗਾ। ਸੁਖ ਨਹੀਂ ਮਿਲੇਗਾ। ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਦੇਚ ਖੋਜ ਕਰੇਗਾ। ਤੋਂ ਪਾਤਸ਼ਾਹੀ ਬਾਣੀ ਕਹਿੰਦੀ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਨਿਤ ਪਾਈ। ਇਸ ਦੀ ਖੋਜ ਕਿਵੇਂ ਕਰੀਏ? ਇਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਹੈ ਤਾਂ ਕਿ ਤੁਹਾਡੇ ਵਿੱਚ ਕੋਈ ਇੱਕ ਕਦ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਹੈ ਕਰਨੀ ਹੈ ਤਾਂ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ ਕੀਤਾ ਹੋਇਆ ਸਤ ਸੰਗ ਸਫਲ ਹੋਇਆ ਕਿਉਂਕਿ ਬੁਥੇਰੇ ਤਾਂ ਉਮੀਦ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ بڑے بڑے ਅਵਤਾਰੀ પુરੁਸ਼ਾਂ ਨੇ ਯਤਨ ਕੀਤੇ ਨੇ بڑے بڑے ਸੰਤ ਜਨਾਂ ਨੇ ਯਤਨ ਕੀਤੇ ਨੇ ਮਨੁੱਖ ਜ਼ਮੀਨ ਦੇ ਚੀ ਲਬਦਾ ਰਹ ਜਾਂਦਾ ਹੈ ਬਾਹਰ ਹੀ ਲਬਦਾ ਦਿੰਦਾ ਆਪਣੇ ਅੰਦਰ ਚਾਤ ਨਹੀਂ ਮਾਰਦਾ ਮੈਂ ਇੱਕ ਦਫਾ ਫਿਰ ਦੋਰਾਵਾ ਪਦਾਰਥ ਲਬਣਾ ਹੈ ਬਾਹਰੋਂ ਲਬਣਾ ਪਏਗਾ ਲਬਣਾ ਚਾਹੀਦਾ ਹੈ ਪਰਮਾਤਮਾ ਲਬਣਾ ਹੈ ਅੰਦਰੋਂ ਲਬਣਾ ਪਏਗਾ ਬਾਹਰੋਂ ਨਹੀਂ ਮਿਲੇਗਾ ਬਾਹਰ ਟੋਲੇ ਸੋ ਭਰਮ ਬੁਲਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਾਹੇ ਰੇ ਬਨ ਖੋਜ ਨ ਜਾਈ ਸਰਬ ਨੇਵਾਸੀ ਸਦਾ ਅਲੇਪਾ तो ही संग बड़ी कीमती पंक्ति तन में है, तन मन है मन खोज करो और जिस दिन खोज कर दे दिन फिर मन ज्योत स्वरूप हो जाता है मन तो जोत स्वरूप है अपना मूल पछाण इथ ਸਮਾਪਤੀ ਹੈ ਇਹ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਸ਼ੁਕ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਲਹਿਣਾ ਵੀਰੋ ਹਨੂਮਾਨ ਜੀ ਦੇਖੋ ਇਸ ਕਥਾ ਤੋਂ ਇੱਕ ਸਬਕ ਮਿਲਦਾ ਵੈ ਕਿ ਦੁਨੀਆ ਤੇ ਆਉਣ ਦਾ ਮਕਸਦ ਹਨੂਮਾਨ ਜੀ ਨੇ ਵੀ ਇਸੇ ਕਰਕੇ ਉਹ ਮਾਲਾ ਤੋੜੀ ਕਿ ਇਸ ਮਨੁੱਖ ਦੇ ਵਿੱਚ ਅਗਰ ਖੁਦਾ ਨਹੀਂ ਹੈ ਤੇ ਮੈਨੂੰ ਇਹ ਮਾਲਾ ਨਹੀਂ ਚਾਹੀਦੀ ਮੇਰੇ ਮਨ ਦੇ ਵਿੱਚ ਅਗਰ ਖੁਦਾ ਨਹੀਂ ਹੈ ਤੇ ਮੈਨੂੰ ਇਹ ਮਨ ਨਹੀਂ ਚਾਹੀਦਾ ਵੀਰੋ ਦੁਨੀਆ ਤੇ ਆਉਣ ਦਾ ਮਕਸਦ ਹੀ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨੂੰ ਪਾਉਣਾ ਹੈ ਅਗਰ ਸਾਡੇ ਕਿਸੇ ਵੀ ਕੰਮ ਦੇ ਵਿੱਚ ਸਾਡੇ ਫੇਲ ਦੇ ਵਿੱਚ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨਜ਼ਰ ਨਹੀਂ ਆਉਂਦੀ ਤੇ ਇਹ ਸਾਡੀ ਕਾਮਯਾਬੀ ਨਹੀਂ ਹੈ ਅਗਰ ਅਸੀਂ ਅੱਲਾ ਪਾਕ ਦੇ ਦਿਸੇ ਹੋਏ ਮਾਰਗ ਤੇ ਨਹੀਂ ਚੱਲਦੇ ਤੇ ਵੀਰੋ ਅਸੀਂ ਦੁਨੀਆ ਤੇ ਕਾਮਯਾਬ ਨਹੀਂ ਹੈ ਰੱਬ ਸਾਡੇ ਅੰਦਰ ਕਿਸ ਤਰ੍ਹਾਂ ਨਜ਼ਰ ਆਏਗਾ ਰੱਬ ਤਦ ਹੀ ਨਜ਼ਰ ਆਏਗਾ ਅਗਰ ਅਸੀਂ ਰੱਬ ਦੀ ਦੱਸੀ ਹੋਈ ਰਾਹ ਰੱਬ ਦੇ ਦੱਸੇ ਹੋਏ ਕੰਮ ਕਰਾਂਗੇ ਤੇ ਫਿਰ ਰੱਬ ਸਾਡੇ ਵਿੱਚ ਨਜ਼ਰ ਆਏਗਾ ਜਿਹੜਾ ਵੀ ਕੋਈ ਸ਼ੈਤਾਨ ਕੰਮ ਕਰਦਾ ਵੈ ਸ਼ੈਤਾਨ ਦੇ ਮਾਰਗ ਤੇ ਚੱਲਦਾ ਵੈ ਲੋਕ ਉਸ ਨੂੰ ਕਹਿੰਦੇ ਆ ਕਿ ਸ਼ੈਤਾਨ ਹੈ ਇਸੇ ਤਰ੍ਹਾਂ ਹੀ ਅਗਰ ਤੁਸੀਂ ਅੱਲਾ ਪਾਕ ਦੇ ਦੱਸੇ ਹੋਏ ਰਾਹ ਤੇ ਚੱਲੋਗੇ ਲੋਕਾਂ ਦਾ ਭਲਾ ਕਰੋਗੇ ਲੋਕਾਂ ਦੀ ਮਦਦ ਕਰੋਗੇ ਲੋਕਾਂ ਦੇ ਔਖੇ ਕੰਮ ਦੇ ਵਿੱਚ ਟਾਈਮ ਆਵੋ ਕੰਮ ਆਓਗੇ ਲੋਕਾਂ ਦੀਆਂ ਮੁਸੀਬਤਾਂ ਦੂਰ ਕਰੋਗੇ ਲੋਕਾਂ ਵਿੱਚ ਖੁਸ਼ੀਆਂ ਵੰਡੋਗੇ ਭੁੱਖਿਆਂ ਨੂੰ ਖਾਣਾ ਖਿਲਾਓਗੇ ਤੇ ਵੀਰੋ ਇਨਸਾਨੀਅਤ ਦੀ ਸੇਵਾ ਕਰੋਗੇ ਤੇ ਫਿਰ ਤੁਹਾਡੇ ਵਿੱਚ ਰੱਬ ਦਾ ਰੂਪ ਨਜ਼ਰ ਆਏਗਾ ਕਿਉਂਕਿ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਗਫੂਰ ਰਹੀਮ ਹੈ ਰਹਿਮ ਕਰਨੇ ਵਾਲੀ ਹੈ ਜਦੋਂ ਤੁਸੀਂ ਉਹਦੀ ਸਿਫਤ ਤੇ ਕੰਮ ਕਰੋਗੇ ਉਹਦੀ ਸਿਫਤ ਵਾਲੇ ਕੰਮ ਕਰੋਗੇ ਤੇ ਫਿਰ ਤੁਹਾਡੇ ਅੰਦਰ ਰੱਬ ਨਜ਼ਰ ਆਇਆ ਕਹਿੰਦਾ ਨਾ ਕਿ ਤੇਰੇ ਚ ਰੱਬ ਨਜ਼ਰ ਹੁੰਦਾ ਵੇ ਜਦੋਂ ਤੁਸੀਂ ਚੰਗਾ ਕੰਮ ਕਰੋਗੇ ਤੇ ਵੀਰੋ ਇਸ ਕਰਕੇ ਆਪਣੀ ਜ਼ਿੰਦਗੀ ਦਾ ਮਕਸਦ ਮਹਿਰ ਅੱਲਾ ਰੱਬ ਅਲੈ ਜ਼ਦੀ ਜ਼ਾਤ ਨੂੰ ਬਣਾ ਲਓ ਪੈਸਾ ਇਕੱਠਾ ਕਰਨਾ ਕਿਸੇ ਦੇ ਉੱਤੇ ਅਹੰਕਾਰ ਕਰਨਾ ਜ਼ਿਆਤੀ ਕਰਨਾ ਮੈ ਕ੍ਰੋਧ ਝੂਠ ਜ਼ੁਲਮ ਜ਼ਿਆਤੀ ਇਹ ਸਾਰੇ ਸ਼ੈਤਾਨ ਦੇ ਰਾਹਤੇ ਆ ਤੇ ਇਹਨਾਂ ਰਾਹਤਿਆਂ ਦਾ ਬਿਨ ਕੋਈ ਕਾਮਯਾਬੀ ਨਹੀਂ ਕਾਮਯਾਬੀ ਸਿਰਫ ਅੱਲਾ ਪਾਕ ਨੂੰ ਪਾਉਣਾ ਹੈ ਤੇ ਅੱਲਾ ਪਾਕ ਨੂੰ ਸਿੱਤ ਦੇ ਪਾਵਾਂਗੇ ਅਗਰ ਉਹਦੇ ਦੱਸੇ ਹੋਏ ਰਾਹਤੇ ਤੇ ਚੱਲਾਂਗੇ ਅਗਰ ਅਸੀਂ ਗੁਨਾਹਾਂ ਤੋਂ ਬਚਾਂਗੇ ਆਪਣੇ ਮਨ ਦੇ ਅੰਦਰ ਕਰੋਧ ਨੂੰ ਖਤਮ ਕਰਾਂਗੇ ਆਪਣੇ ਮਨ ਦੇ ਅੰਦਰ ਅਹੰਕਾਰ ਨੂੰ ਖਤਮ ਕਰਾਂਗੇ ਤੇ ਫਿਰ ਅੱਲਾ ਰੱਬੁਲ ਇਜ਼ਤੀ ਜ਼ਾਤ ਸਾਡੇ ਨੇੜੇ ਹੋ ਜਾਏਗੀ ਫਿਰ ਅੱਲਾ ਰੱਬੁਲ ਇਜ਼ਦਾ ਜਦੋਂ ਅਸੀਂ ਨਾਮ ਜਪਾਂਗੇ ਜਦੋਂ ਉਸ ਦੀ ਖੁਸ਼ਨੂਦੀ ਉਸ ਦੀ ਮੁਹੱਬਤ ਵਾਸਤੇ ਉਸ ਦੀ ਇਬਾਦਤ ਕਰਾਂਗੇ ਤੇ ਫਿਰ ਅੱਲਾ ਪਾਕ ਦੀ ਜ਼ਾਤ ਸਾਨੂੰ ਮਿਲੇਗੀ ਫਿਰ ਕਈ ਲੋਗ ਹੈ ਉਹ ਇਬਾਦਤ ਵੀ ਕਰਦੇ ਆ ਦਿਖਾਵੇ ਵਾਸਤੇ ਤਾਂ ਕਿ ਲੋਕ ਕਹਿਣ ਇਹ ਬਹੁਤ ਆਵਾਦਤ ਕਰਦਾ ਵੈ ਉਹ ਲੰਗਰ ਵੀ ਲਾਉਂਦੇ ਆ ਦਿਖਾਵੇ ਵਾਸਤੇ ਤਾਂ ਕਿ ਲੋਕ ਕਹਿਣ ਇਹ بڑا ਲੰਗਰ ਲਾਉਂਦਾ ਵੀਰੋ ਦਿਖਾਵਾ ਨਹੀਂ ਹੋਣਾ ਚਾਹੀਦਾ ਮਕਸਦ ਅੱਲਾ ਪਾਕ ਨੂੰ ਰਾਜ਼ੀ ਕਰਨਾ ਹੋਣਾ ਚਾਹੀਦਾ ਤੇ ਸਾਡੇ ਮਨ ਦੇ ਵਿੱਚ ਜਦੋਂ ਖੁਦਾ ਵਸੇਗਾ ਫਿਰ ਅਸੀਂ ਕਦੀ ਵੀ ਕਿਸੇ ਤੇ ਜ਼ੁਲਮ ਨਹੀਂ ਕਰਾਂਗੇ ਫਿਰ ਕਦੀ ਵੀ ਅਸੀਂ ਮਿਲਾਵਟ ਕਦੀ ਵੀ ਅਸੀਂ ਵਾਅਦਾਾਂਤੀ ਨਹੀਂ ਕਰਾਂਗੇ ਕਦੀ ਵੀ ਝੂਠ ਨਹੀਂ ਬੋਲਾਂਗੇ ਇਸ ਕਰਕੇ ਵੀਰੋ ਮਨ ਦੇ ਵਿੱਚ ਖੁਦਾ ਨੂੰ ਅਸੀਂ ਵਸਾਉਣਾ ਹੈ ਤੇ ਇਹੋ ਹੀ ਅਸਲ ਕਾਮਯਾਬੀ ਹੈ ਅੱਲਾ ਰੱਬੁਲ ਇਜ਼ਦੀ ਜ਼ਾਤ ਸਭ ਤੇ ਆਪਣਾ ਕਰਮ ਆਪਣੀ ਰਹਿਮਤ ਕਰੇ ਨੇਕ ਕੰਮ ਕਰਨ ਦੀ ਤੋਫੀਕ ਦੇਵੇ ਤੇ ਬੁਰਾਈ ਤੋਂ ਬਚਣ ਦੀ ਹਦਾਇਤ ਦੇਵੇ ਬਾਕੀ ਵੀਰੋ ਤੁਹਾਨੂੰ ਕਹਿੰਦਾ ਕਿਸੇ ਲਈ ਕਮੈਂਟ ਕਰਕੇ ਆਪਣੀ ਕੀਮਤੀ ਰਾਦਰ ਹਾਲ ਲਜ਼ਮੀ ਕਰਨਾ ਆਪਣਾ ਤੇ ਸਾਰਾ ਖਿਆਲ ਦਾਵਾ ਯਾਦ ਰੱਖਣਾ ਤੇ Hindu ਵੀਰ ਇਸ ਨੂੰ ਬਿਲਕੁਲ ਗਲਤ ਨਾ ਲੈਣ ਕੋਈ ਅਸੀਂ ਕਿਸੇ ਫਿਰਕੇ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਸਿਰਫ ਔਰ ਸਿਰਫ ਇੱਕ ਇਨਫੋਰਮੇਸ਼ਨ ਹਾਸਲ ਕਰਨ ਦੇ ਸਤੇ ਇਹ ਵੀਡੀਓ ਬਣਾਈ ਗਈ ਹੈ ਫਿਰ ਉਹ ਆਪਣਾ ਤੇ ਸਾਰਾ ਖਿਆਲ ਰੱਖਣਾ ਦੋਸਤਾਂ ਯਾਦ ਰੱਖਣਾ ਅੱਲਾ ਫੇਜ਼